ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ GS wholesale. America 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13, 350 200 1313। ਅਤੇ ਕਿਸੇ ਵੀ ਪ੍ਰੋਗਰਾਮ ਨੂੰ ਜੇਕਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਸਪਾਂਸਰ, ਤਾਂ ਸੰਪਰਕ ਕਰੋ 9164752865 ਤੇ। ਤੇ ਵਧਦੇ ਹਾਂ ਖਬਰ ਦੇ ਵੱਲ। ਖਬਰ ਜਿਹੜੀ ਹੈ ਉਹ ਬੜੀ ਧਿਆਨ ਮੰਗਦੀ ਹੈ। ਇੱਕ ਪਾਸੇ ਤਾਂ ਟਰੰਪ ਸਾਹਿਬ ਦੀ ਹੈਗੀ ਹੈ ਸਖਤੀ, ਪਰ ਦੂਜੇ ਪਾਸੇ ਜਦੋਂ ਅਮਰੀਕਾ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਵੈਸਟਰਨ ਕੰਟਰੀਆਂ ਦੀ ਗੱਲ ਕਰਦੇ ਹਾਂ, ਤਾਂ ਇੱਥੇ ਕਾਨੂੰਨ ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਇਮੀਗ੍ਰੈਂਟ ਹੈ, ਚਾਹੇ ਇੱਥੋਂ ਦਾ ਵਸਨੀਕ ਹੈ, ਸਾਰਿਆਂ ਦੇ ਲਈ ਬਰਾਬਰ ਹੈ। ਲਓ ਜੀ, ਕੋਰਟ ਨੇ ਹੁਣ ਕਹਿ ਦਿੱਤਾ ਹੈ ਕਿ 600 ਬੰਦੇ ਨੂੰ ਰਿਹਾ ਕਰੋ ਜਲਦੀ ਜਲਦੀ, ਜਿਹੜੇ ICE ਨੇ Detain ਕੀਤੇ ਸੀਗੇ। ਜ਼ਿਆਦਾ ਜਾਣਕਾਰੀ ਲਵਾਂਗੇ, ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਚੰਦ ਸਾਹਿਬ, ਤੁਸੀਂ ਦੱਸ ਹੀ ਦਿੱਤਾ ਹੈ ਕਿ ਇਸ ਟਾਈਮ ਜਿਹੜਾ ਸ਼ਿਕਾਗੋ ਦੇ ਵਿੱਚ ਇੱਕ ਕਹਿ ਲਓ ਕਿ ਉੱਥੇ ਬਹੁਤ ਵੱਡਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ ਜਿਹਦਾ ਨਾਮ ਰੱਖਿਆ ਸੀਗਾ ਬਲਿਟਸ। ਸੋ ਇਸ ਆਪਰੇਸ਼ਨ ਦੇ
ਇੱਕ ਮਾਫ ਕਰਿਓ, ਇੱਕ ਨਾਲਾ ਜਿਹਾ ਮਾੜਾ ਜਿਹਾ ਤੁਹਾਨੂੰ ਇੱਕ ਆਪਾਂ ਦਰੁਸਤ ਕਰ ਦਈਏ ਦਰਸ਼ਕਾਂ ਦੇ ਨਾਲ ਕਿ ਚਲਾਇਆ ਵੀ ਗਿਆ ਸੀ ਤੇ ਚੱਲ ਵੀ ਰਿਹਾ, ਹਜੇ ਵੀ ਵੱਡੇ ਪੱਧਰ ਤੇ ICE ਦੀਆਂ ਕਾਰਵਾਈਆਂ ਜਾਰੀ ਹੈ ਜੀ।
ਹਾਂ, ਬਿਲਕੁਲ, ਉਹ ਜਿਹੜਾ ਮਿਡਵੇ ਬਲਿਟਸ ਜਿਹੜਾ ਆਪਰੇਸ਼ਨ ਹੈ ਉਹ ਚੱਲਦਾ ਪਿਆ ਤੇ ਉਹਦੇ ਦੌਰਾਨ ਕਹਿ ਲਓ ਕਿ ਸੈਂਕੜੇ ਲੋਕਾਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਗਿਆ, ਇਹ ਕਹਿ ਕੇ ਕਿ ਇਹ ਇਲੀਗਲ ਨੇ ਤੇ ਕ੍ਰਿਮੀਨਲ ਨੇ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜਿਹੜੇ ਉੱਥੋਂ ਦੇ ਲਾਅ ਫਰਮਸ ਹੈਗੀਆਂ ਨੇ ਜਾਂ ਉਹ ਲੋਕ ਨੇ ਜਿਨ੍ਹਾਂ ਨੇ ਇਹ ਸਾਰੇ ਕੇਸਾਂ ਦੀ ਪੈਰਵਾਈ ਕਰਨ ਵਾਸਤੇ ਕੋਰਟਾਂ ਦਾ ਰੁਖ ਕੀਤਾ, ਅਦਾਲਤਾਂ ਦਾ ਰੁਖ ਕੀਤਾ, ਉਹਦੇ ਵਿੱਚ ਇੱਕ ਸੁਣਵਾਈ ਹੋਈ ਹੈ ਜਿਹਦੇ ਦੌਰਾਨ ਜੱਜ ਵੱਲੋਂ ਇਹ ਇੱਕ ਆਰਡਰ ਕੀਤਾ ਗਿਆ ਆ ਕਿ ਜਿਹਦੇ ਵਿੱਚ 600 ਤੋਂ ਵੱਧ ਬੰਦਿਆਂ ਨੂੰ ਛੇਤੀ ਤੋਂ ਛੇਤੀ ਰਿਹਾ ਕਰਨ ਲਈ ਕਹਿ ਦਿੱਤਾ ਗਿਆ ਹੈ। ਸ਼ਿਕਾਗੋ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਰਿਹਾਈ ਦਾ ਆਦੇਸ਼ ਦੇਣ ਵਾਲੇ ਜੱਜ ਨੂੰ ਜੋ DHS ਵਿਭਾਗ ਨੇ ਇੱਕ ਐਕਟਿਵਿਸਟ ਕਹਿ ਕੇ ਆਲੋਚਨਾ ਵੀ ਕੀਤੀ ਹੈ, ਜਿਸ ਨਾਲ ਉਹ ਕਹਿੰਦੇ ਆ ਕਿ ਜਾਨਾਂ ਖਤਰੇ ਵਿੱਚ ਪੈ ਸਕਦੀਆਂ। ਤੇ ਸ਼ਿਕਾਗੋ ਦੇ ਇੱਕ ਸੰਘੀ ਜੱਜ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ ਕਿ DHS ਨੂੰ ਇੱਕ ਉਹ ਜੇਲ੍ਹ ਜਿੱਥੇ ਇੱਕ ਸਹੂਲਤਾਂ ਭਰੀ ਜੇਲ੍ਹ ਕਹਿ ਕੇ ਤੇ ਨਜ਼ਰਬੰਦ 600 ਤੋਂ ਵੱਧ ਪ੍ਰਵਾਸੀਆਂ ਨੂੰ ਰਿਹਾ ਕਰਨ ਦਾ ਜਿਹੜਾ ਹੁਕਮ ਦਿੱਤਾ, ਜਿਸ ਵਿੱਚ ਏਜੰਸੀ ਤੇ ਇੱਕ ਸਹਿਮਤੀ ਫਰਮਾਨ ਯਾਨੀ ਕਿ ਕੰਸੈਂਟ ਡਿਕਰੀ ਜਿਹੜੀ ਹੈਗੀ ਆ ਉਹਦੀ ਵਾਰ-ਵਾਰ ਜਿਹੜੀ ਹੈ ਮਹੱਤਵਪੂਰਨ ਉਲੰਘਣਾਵਾਂ ਕਰਨ ਲਈ ਸਖਤ ਨੁਕਤਾਚੀਨੀ ਕੀਤੀ ਹੈ। ਇਹ ਫਰਮਾਨ ਜਿਹੜਾ ਆ ਸੀਮਿਤ ਕਰਦਾ ਹੈਗਾ ਕਿ ਯੂਐਸ ਇਮੀਗ੍ਰੇਸ਼ਨ ਕਾਨੂੰਨ ਤਹਿਤ ਕਿਸੇ ਨੂੰ ਵੀ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਹੈ। ਪਰ ਯੂਐਸਏ ਜ਼ਿਲ੍ਹਾ ਜੱਜ ਜੈਫਰੀ ਕਮਿੰਗਜ਼ ਨੇ ਫੈਸਲਾ ਸੁਣਾਇਆ ਕਿ ਬ੍ਰੌਡਵਿਊ ICE ਜਿਹੜੀ ਹੈਗੀ ਆ, ਉੱਥੇ ਇੱਕ ਡਿਟੈਂਸ਼ਨ ਸੈਂਟਰ ਹੈਗੀ ਆ, ਕੇਂਦਰ ਦੇ ਨਜ਼ਰਬੰਦਾਂ ਨੂੰ 21 ਨਵੰਬਰ ਤੱਕ ਬੌਂਡ ਤੇ ਅਤੇ ICE ਦੇ ਅਲਟਰਨੇਟਿਵ ਟੂ ਡਿਟੈਂਸ਼ਨ ਪ੍ਰੋਗਰਾਮ ਵਿੱਚ ਰਿਹਾ ਕਰਨਾ ਚਾਹੀਦਾ ਹੈ। ਆਪਣੇ ਫੈਸਲੇ ਵਿੱਚ ਉਹਨਾਂ ਨੇ ਇਸ ਨੂੰ ਗੈਰ ਕਾਨੂੰਨੀ ਗ੍ਰਿਫਤਾਰੀਆਂ ਅਤੇ ਹਿਰਾਸਤ ਦਾ ਇੱਕ ਕਹਿੰਦੇ ਨਮੂਨਾ ਕਰਾਰ ਦਿੱਤਾ ਹੈ। ਕਹਿੰਦੇ ਕੇਸ ਵਿੱਚ ਮਾਰਗਰੀਟੋ ਕਾਸਟਾਨੋਨੇਨ ਨਾਵਾ ਬਨਾਮ ਦੀ ਜਿਹੜੀ DHS ਦਲੀਲ ਦਿੰਦਾ ਹੈ ਕਿ ਸੰਘੀ ਏਜੰਟਾਂ ਨੇ ਉਹਨਾਂ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਜੋ ਲਾਜ਼ਮੀ ਨਜ਼ਰਬੰਦੀ ਜਾਂ ਅੰਤਮ ਕਹਿੰਦੇ ਆ ਹਟਾਉਣ ਦੇ ਆਦੇਸ਼ਾਂ ਦੇ ਅਧੀਨ ਨਹੀਂ ਸਨ, ਯਾਨੀ ਕਿ ਜਿਨ੍ਹਾਂ ਤੇ ਕੋਈ ਡੈਪੂਟੇਸ਼ਨ ਨਹੀਂ ਲੱਗੀ ਸੀ। ਇਹ ਇੱਕ ਅਜਿਹਾ ਵਿਵਹਾਰ ਹੈ ਜਿਸ ਨੂੰ 2021 ਦੇ ਇੱਕ ਲਾਗੂ ਫਰਮਾਨ ਦੁਆਰਾ ਜਿਹੜਾ ਆ ਮਨ੍ਹਾ ਕੀਤਾ ਗਿਆ। ਕਮਿੰਗਸ ਨੇ ਫੈਸਲੇ ਵਿੱਚ ਸਹੂਲਤ ਦੇ ਅੰਦਰ ਦੀਆਂ ਅਸੁਰੱਖਿਅਤ ਅਤੇ ਗੈਰ ਸਿਹਤਮੰਦ ਹਾਲਾਤਾਂ ਦਾ ਵੀ ਹਵਾਲਾ ਦਿੱਤਾ ਗਿਆ। ਜਿੱਦਾਂ ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਆ ਕਿ ਜਿਹੜੇ ਲੋਕ ਡਿਟੈਂਸ਼ਨ ਸੈਂਟਰ ਵਿੱਚ ਜਾਂਦੇ ਨੇ, ਉਹਨਾਂ ਦੇ ਨਾਲ ਜਿਹੜਾ ਉੱਥੇ ਵਿਵਹਾਰ ਠੀਕ ਨਹੀਂ ਹੁੰਦਾ, ਉੱਥੇ ਰਹਿਣ ਸਹਿਣ ਦਾ ਪ੍ਰਬੰਧ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਹੈ। ਇੱਥੋਂ ਤੱਕ ਕਿ ਉੱਥੇ ਰਾਤ ਕੱਟਣੀ ਯਾਨੀ ਕਿ ਸੌਣਾ ਵੀ ਇੰਨਾ ਔਖਾ ਹੈ ਕਿ ਜਿਸ ਜਗ੍ਹਾ ਤੇ ਸਵਾਇਆ ਜਾਂਦਾ ਜਾਂ ਉਹਨਾਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ, ਉੱਥੇ ਨਾਲ ਹੀ ਲੈਟਰਿਨ ਬਾਥਰੂਮ ਹੁੰਦੇ ਨੇ, ਜਿਨ੍ਹਾਂ ਵਿੱਚ ਓਵਰਫਲੋ ਕਰਕੇ ਲੋਕ ਜਿਹੜੇ ਆ ਬਿਮਾਰ ਵੀ ਹੁੰਦੇ ਆ ਸਮੈਲ ਦੇ ਨਾਲ, ਤੇ ਹੋਰ ਵੀ ਜਿਹੜੀਆਂ ਇਦਾਂ ਦੀਆਂ ਬਿਮਾਰੀਆਂ ਵੀ ਕਹਿੰਦੇ ਉੱਥੇ ਫੈਲਦੀਆਂ ਹੈਗੀਆਂ ਨੇ। ਜੱਜ ਸਾਹਿਬ ਕਹਿੰਦੇ ਬਹੁਤ ਹੀ ਜ਼ਿਆਦਾ ਉੱਤੇ ਭੜਕੇ ਆ ਤੇ ਉਹਨਾਂ ਨੇ ਕਿਹਾ ਆ ਕਿ ਇੱਥੇ ਬਿਲਕੁਲ ਵੀ ਜਿਹੜਾ ਹੈਗਾ ਹਿਊਮਨ ਰਾਈਟਸ ਦਾ ਕੋਈ ਵੀ ਤਰੀਕੇ ਦਾ ਖਿਆਲ ਜਿਹੜਾ ਉਹ ਨਹੀਂ ਰੱਖਿਆ ਜਾ ਰਿਹਾ। ਕਹਿੰਦੇ ਓਵਰਫਲੋ ਹੋ ਰਹੇ ਟਾਇਲਟਾਂ ਦੇ ਨੇੜੇ ਦੀਆਂ ਸੈੱਲ ਦੀਆਂ ਰਿਪੋਰਟਾਂ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਅੱਗੇ ਦਲੀਲ ਦਿੱਤੀ ਕਿ ਜਿਹੜਾ DHS ਹੈ, ਨਜ਼ਰਬੰਦੀ ਕੀਤੀ ਨੀਤੀ ਦੇ ਵਿੱਚ ਹਾਲ ਹੀ ਵਿੱਚ ਆਇਆ ਬਦਲਾਅ ਪਿਛਲੇ ਕਾਨੂੰਨੀ ਮਾਪਦੰਡਾਂ ਤੋਂ 180 ਡਿਗਰੀ ਤਬਦੀਲੀ ਨੂੰ ਦਰਸਾਉਂਦਾ ਹੈ। ਕਹਿੰਦੇ ਇਹ ਆਦੇਸ਼ ਹਾਲ ਹੀ ਦੇ ਸਾਲਾਂ ਵਿੱਚ ਇਲੀਨੋਇਸ ਵਿੱਚ ICE ਦੀ ਨਜ਼ਰਬੰਦਾਂ ਵਿੱਚ ਇੱਕੋ ਦਿਨ ਦੀ ਸਭ ਤੋਂ ਵੱਡੀ ਜਿਹੜੀ ਇਹ ਰਿਹਾਈ ਹੋ ਸਕਦੀ ਹੈ, ਜਿੱਥੇ ICE ਵਾਲੇ ਕਹਿੰਦੇ ਆ ਵੀ ਅਸੀਂ ਇੱਕ ਦਿਨ ਵਿੱਚ ਐਡੀਆਂ ਵੱਡੀਆਂ ਮੱਲਾਂ ਮਾਰੀਆਂ ਤੇ ਇੰਨੇ ਲੋਕਾਂ ਨੂੰ ਇੱਕ ਦਿਨ ਦੇ ਵਿੱਚ ਹੀ ਫੜ ਲਿਆ। ਕਹਿੰਦੇ ਉਸ ਦੌਰਾਨ ਇਹ ਵੀ ਇੱਕ ਇਤਿਹਾਸ ਬਣਨ ਜਾ ਰਿਹਾ ਕਿ ਇੱਕੋ ਟਾਈਮ ਤੇ 600 ਤੋਂ ਵੱਧ ਲੋਕਾਂ ਨੂੰ ਰਿਹਾ ਕੀਤਾ ਜਾਣਾ ਆ। ਇਹ ਵੀ ਇੱਕ ਆਪਣੇ ਆਪ ਵਿੱਚ ਮਿਸਾਲ ਹੋਵੇਗੀ। ਇਹ ਜਿਹੜਾ ਇਸ ਟਾਈਮ ਜਿਹੜਾ ਆਦੇਸ਼ ਦਿੱਤਾ ਗਿਆ ਹੈ, ਹਾਲ ਹੀ ਦੇ ਸਾਲਾਂ ਵਿੱਚ ਇਲੀਨੋਇਸ ਵਿੱਚ ਜਿਹੜੀ ਇਹ ਗੱਲ ਕੀਤੀ ਗਈ ਹੈ ਤੇ ਕਹਿੰਦੇ ਆ ਕਿ ਇਮੀਗ੍ਰੇਸ਼ਨ ਵਕੀਲਾਂ ਦੁਆਰਾ ਸਖਤ ਵਿਰੋਧ ਕੀਤਾ ਗਿਆ ਸੀਗਾ ਕਿ ਇਹ ਜਿਹੜੀ ਗ੍ਰਿਫਤਾਰੀਆਂ ਹੈਗੀਆਂ ਸੈਂਕੜੇ ਲੋਕਾਂ ਦੀਆਂ, ਇਹ ਸਹੀ ਤਰੀਕੇ ਦੇ ਨਾਲ ਨਹੀਂ ਕੀਤੀਆਂ ਗਈਆਂ। ACLU of electronics the deputy legal director Michelle Garcia ਨੇ ਇੱਕ ਬਿਆਨ ਵਿੱਚ ਕਿਹਾ ਕਿ ਅੱਜ ਦਾ ਦਿਨ ਚੰਗਾ ਸੀ, ਕਿਉਂਕਿ ਅਦਾਲਤ ਨੇ ਇਹਨਾਂ ਵਿੱਚੋਂ ਤੁਰੰਤ 13 ਲੋਕਾਂ ਨੂੰ ਤਾਂ ਰਿਹਾਈ ਦਾ ਆਦੇਸ਼ ਦਿੱਤਾ ਹੈ, ਜਿਨ੍ਹਾਂ ਨੂੰ ਸੰਘੀ ਇਮੀਗ੍ਰੇਸ਼ਨ ਯਾਨੀ ਕਿ ਫੈਡਰਲ ਗਵਰਨਮੈਂਟ ਅਧਿਕਾਰੀਆਂ ਵੱਲੋਂ ਜਿਹੜਾ ਗਲਤ ਤਰੀਕੇ ਨਾਲ ਗ੍ਰਿਫਤਾਰ ਕਰਕੇ ਨਜ਼ਰਬੰਦ ਕੀਤਾ ਗਿਆ ਸੀ, ਤੇ 600 ਤੋਂ ਵੱਧ ਹੋਰ ਜਲਦੀ ਹੀ ਆਜ਼ਾਦ ਹੋ ਸਕਦੇ ਹਨ, ਕਿਉਂਕਿ ਅਦਾਲਤ ਜਿਹੜੀ ਹੈ ਉਹ ਫੈਡਰਲ ਸਰਕਾਰ ਨਾਲ ਸਾਡੇ ਸਮਝੌਤੇ ਨੂੰ ਲਾਗੂ ਕਰਦੀ ਹੈ, ਜੋ ਕਿ ਕਈ ਸਾਲਾਂ ਦੀਆਂ ਗੈਰ ਕਾਨੂੰਨੀ ਗ੍ਰਿਫਤਾਰੀਆਂ ਲਈ ਜਵਾਬਦੇਹੀ ਹੈ ਤੇ ਇੱਕ ਕਦਮ ਵੀ ਹੈਗਾ।
ਬਿਲਕੁਲ। ਤੇ ਚੁਗਾਵਾਂ ਸਾਹਿਬ, ਦੇਖੋ, ਇਹ ਤੇ ਇੱਕ ਪਾਸੇ ਚੀਜ਼ ਹੋ ਗਈ ਕਿ ਚਲੋ ਕਾਨੂੰਨ ਨਾਂ ਦੀ ਕੋਈ ਨਾ ਕੋਈ ਚੀਜ਼ ਅਮਰੀਕਾ ਦੇ ਵਿੱਚ ਹੈਗੀ ਹੈ ਜਾਂ ਵੈਸਟਰਨ ਕੰਟਰੀਆਂ ਦੇ ਵਿੱਚ ਹੈਗੀ ਹੈ। ਦੂਜੇ ਪਾਸੇ ਇੱਕ ਚੀਜ਼ ਦੱਸੋ ਕਿ ਇੱਕ ਪਾਸੇ ਤਾਂ ਟਰੰਪ ਸਾਹਿਬ ਕਹਿੰਦੇ ਨੇ ਕਿ 3000 ਬੰਦਾ ਜਿਹੜਾ ਅਰੈਸਟ ਕਰਵਾਓ, ICE ਨੂੰ ਕਿਹਾ ਹੋਇਆ ਕਿ ਤੁਸੀਂ Detain ਕਰੋ, ਤੇ ਜਦੋਂ ਹੁਣ ਇਹ ਰਿਹਾ ਹੋਣਗੇ ਬੰਦੇ ਤੇ ਇਹਦੇ ਨਾਲ ਕੁਝ ਫਰਕ ਪਏਗਾ ਕੁਝ ਗ੍ਰਿਫਤਾਰੀਆਂ ਦੇ ਵਿੱਚ ਜਾਂ ਕੁਝ ਨਰਮ ਪਵੇਗੀ ਟਰੰਪ ਸਰਕਾਰ?
ਦੇਖੋ ਚੰਨ ਸਾਹਿਬ, ਦੇਖੋ, ਜਦੋਂ ਦੀਆਂ ਗ੍ਰਿਫਤਾਰੀਆਂ ਚੱਲਦੀਆਂ ਪਈਆਂ ਨੇ, ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੁੰਦੀ ਹੈ ਲੋਕਾਂ ਨੂੰ ਛਡਾਉਣ ਵਾਸਤੇ, ਉਹ ਵੀ ਕਾਰਵਾਈ ਸ਼ੁਰੂ ਹੁੰਦੀ ਹੈ। ਪਰ ਅਦਾਲਤਾਂ ਜਿਹੜੀਆਂ ਨੇ ਇੱਕੋ ਵਾਰੀ ਤਾਂ ਇਸ ਚੀਜ਼ ਤੇ ਕੋਈ ਵੀ ਫੈਸਲਾ ਨਹੀਂ ਕਰ ਸਕਦੀਆਂ। ਜਿਵੇਂ ਜਿਵੇਂ ਕੇਸ ਆਉਂਦੇ ਆ, ਜਿਵੇਂ ਜਿਵੇਂ ਅਦਾਲਤਾਂ 'ਚ ਕੇਸ ਲੱਗਦੇ ਆ, ਉਵੇਂ ਉਵੇਂ ਇਹ ਸਾਰਾ ਕੰਮ ਕੀਤਾ ਜਾਂਦਾ। ਪਰ ਜੇ ਦੂਜੇ ਪਾਸੇ ਇਹ ਵੀ ਗੱਲ ਕਹੀਏ ਨਾ, ਜੱਜ ਨੇ ਤਾਂ ਆਰਡਰ ਕਰ ਦਿੱਤੇ ਆ, ਪਰ ਜਿਹੜਾ DHS ਵਿਭਾਗ ਹੈ ਉਹ ਅਜੇ ਵੀ ਮੰਨਣ ਨੂੰ ਤਿਆਰ ਨਹੀਂ ਹੈਗਾ ਇਸ ਚੀਜ਼ ਨੂੰ। ਕਹਿੰਦੇ ਆ ਵੀ ਉਹ ਕਹਿੰਦੇ ਆ ਕਿ ਵੇਖੋ ਜੀ, ਇਹ ਜਿਹੜੇ ਜੱਜ ਨੇ ਅਸਲ ਵਿੱਚ ਇਹ ਐਕਟਿਵਿਸਟ ਨੇ, ਜਦ ਕਿ ਜੱਜ ਨੂੰ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ। ਜੱਜ ਜਿਹੜੇ ਆ ਉਹ ਸਰਕਾਰਾਂ ਦੁਆਰਾ ਅਪਾਇੰਟਮੈਂਟ ਕੀਤੇ ਹੁੰਦੇ ਆ, ਨਾ ਕਿ ਉਹ ਕਿਸੇ ਆਮ ਤਰੀਕੇ ਦੇ ਨਾਲ ਉਹ ਕੋਈ ਜੌਬ ਅਪਲਾਈ ਕਰਦੇ ਆ। ਤੇ ਬਾਕੀ ਰਹੀ ਗੱਲ, ਉਹਨਾਂ ਨੇ ਜਿਹੜਾ DHS ਵਿਭਾਗ ਕਹਿੰਦਾ ਆ ਕਿ ਵੇਖੋ ਜੀ, ਇਹ ਤਾਂ ਕ੍ਰਿਮੀਨਲ ਲੋਕ ਨੇ, ਇਹ ਤਾਂ ਉਹ ਲੋਕ ਨੇ ਜਿਨ੍ਹਾਂ ਦੁਆਰਾ ਜਿਹੜਾ ਕ੍ਰਾਈਮ ਫੈਲਾਇਆ ਜਾਂਦਾ ਆ, ਮਾੜੇ ਕੰਮ ਕੀਤੇ ਜਾਂਦੇ ਆ, ਤੇ ਜੇ ਇਹਨਾਂ ਨੂੰ ਛੱਡਤਾ ਇਹ ਫੇਰ ਇਸੇ ਤਰ੍ਹਾਂ ਹੀ ਸੜਕਾਂ ਤੇ ਘੁੰਮਣਗੇ ਤੇ ਫਿਰ ਉਹੀ ਕ੍ਰਾਈਮ ਕਰਨਗੇ। ਪਰ ਕਹਿੰਦੇ ਜੱਜ ਸਾਹਿਬ ਨੇ ਕਿਹਾ ਕਿ ਦੇਖੋ, ਅਸੀਂ ਤੁਹਾਡੀਆਂ ਗੱਲਾਂ ਨਾਲ ਵੀ ਸਹਿਮਤ ਆ, ਪਰ ਤੁਸੀਂ ਇਹ ਤੈਅ ਕਰਨਾ ਆ ਕਿ ਜਿਹੜੇ ਲੋਕ ਵਾਕਈ ਕ੍ਰਿਮੀਨਲ ਨੇ ਜਾਂ ਜਿਨ੍ਹਾਂ ਦਾ ਕੋਈ ਬੈਕਗ੍ਰਾਉਂਡ ਇਦਾਂ ਦੀ ਹੈਗੀ ਹੈ, ਉਹਨਾਂ ਦਾ ਵੀ ਤੁਸੀਂ ਸਾਨੂੰ ਡਾਟਾ ਦਿਓ, ਦੱਸੋ ਕਿਹੜੇ ਲੋਕ ਹੈਗੇ ਨੇ, ਉਹਨਾਂ ਵਾਸਤੇ ਵੀ ਜੇਲ੍ਹਾਂ ਹੈਗੀਆਂ, ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਜਾ ਸਕਦਾ, ਐਡੀ ਕੋਈ ਗੱਲ ਨਹੀਂ ਹੈਗੀ। ਪਰ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਨਾਲ ਨਾਲ ਜਿਹੜੇ ਆ ਜਿਨ੍ਹਾਂ ਲੋਕਾਂ ਦੇ ਹਜੇ ਕੇਸ ਚੱਲਦੇ ਪਏ ਆ, ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਤੇ ਉਹਨਾਂ ਨੂੰ ਚੁੱਕ ਚੁੱਕ ਕੇ ਤੁਸੀਂ ਜੇਲ੍ਹਾਂ ਭਰ ਦਿਓ। ਤੇ ਜੇਲ੍ਹਾਂ ਵੀ ਡਿਟੈਂਸ਼ਨ ਸੈਂਟਰ ਵੀ ਇਦਾਂ ਦੇ ਆ ਕਿ ਜਿੱਥੇ ਨਾ ਕੋਈ ਪੀਣ ਨੂੰ ਸਾਫ਼ ਪਾਣੀ ਹੈ, ਨਾ ਉੱਥੇ ਰਾਤ ਗੁਜ਼ਾਰਨ ਵਾਸਤੇ ਕੋਈ ਸਹੀ ਜਗ੍ਹਾ ਆ, ਉੱਥੇ ਗੰਦਗੀ ਦੇ ਢੇਰ ਲੱਗੇ ਹੋਏ ਆ ਤੇ ਕਹਿ ਲਓ ਕਿ ਗੰਦੀ ਉੱਥੇ ਸਮੈਲ ਆ ਰਹੀ ਆ ਤੇ ਉਹਨਾਂ ਨੂੰ ਉੱਥੇ ਇਸ ਭੈੜੇ ਤਰੀਕੇ ਦੇ ਨਾਲ ਉੱਥੇ ਰੱਖਿਆ ਜਾ ਰਿਹਾ। ਭਾਵੇਂ ਕਿ DHS ਵਿੱਚ ਲੋਕ ਸੰਪਰਕਾਂ ਲਈ ਜਿਹੜੇ ਸਹਾਇਕ ਸਕੱਤਰ ਜਿਹੜੇ ਹੈਗੇ ਆ ਟ੍ਰਿਸ਼ੀਆ ਮੈਕਲੋਫਲਨ, ਉਹਨਾਂ ਨੇ ਫਾਕਸ ਨਿਊਜ਼ ਡਿਜੀਟਲ ਨੂੰ ਦੱਸਿਆ ਕਿ ਹਰ ਮੋੜ ਤੇ ਐਕਟੀਵਿਸਟ ਜੱਜਾਂ, ਸ਼ਰਨਾਰਥੀ ਸਿਆਸਤਦਾਨਾਂ ਅਤੇ ਹਿੰਸਕ ਦੰਗਾਕਾਰੀਆਂ ਨੇ ਸਾਡੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਸਭ ਤੋਂ ਭੈੜੇ ਲੋਕਾਂ ਨੂੰ ਗ੍ਰਿਫਤਾਰ ਕਰਨ ਅਤੇ ਹਟਾਉਣ ਤੋਂ ਰੋਕਣ ਦੀ ਸਰਗਰਮੀ ਨਾਲ ਕੋਸ਼ਿਸ਼ ਕੀਤੀ ਗਈ ਹੈ। ਇਹ ਕਹਿ ਰਹੇ ਆ ਜਿਹੜੇ ਆਪਣੇ ਸਕੱਤਰ ਹੈਗੇ ਆ ਟ੍ਰਿਸ਼ੀਆ ਮੈਕਲੋਫਲਨ, ਕਹਿੰਦੇ ਆ ਵੀ ਵੇਖੋ ਅਸੀਂ ਜਿਹੜੇ ਕ੍ਰਿਮੀਨਲ ਲੋਕਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਆ ਤੇ ਜੱਜਾਂ ਨੂੰ ਉਹ ਐਕਟੀਵਿਸਟ ਜੱਜ ਕਹਿ ਰਹੇ ਆ। ਪਰ ਹੁਣ ਇੱਕ ਕਹਿੰਦੇ ਆ ਵੀ ਐਕਟੀਵਿਸਟ ਜੱਜ, ਇਹਨਾਂ ਨੂੰ ਐਕਟੀਵਿਸਟ ਜੱਜ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ। 615 ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਜਿਹੜਾ ਭਾਈਚਾਰੇ ਦੇ ਵਿੱਚ ਰਿਹਾਈ ਕਰਨ ਦਾ ਆਦੇਸ਼ ਦਿੱਤਾ ਜਾ ਰਿਹਾ, ਜੋ ਕਿ ਅਮਰੀਕੀਆਂ ਦੀਆਂ ਜਾਨਾਂ ਨੂੰ ਸਿੱਧੇ ਤੌਰ ਤੇ ਖਤਰੇ ਵਿੱਚ ਪਾ ਸਕਦਾ ਹੈ। ਪਰ ਕਮਿੰਗਸ ਜਿਹੜੇ ਜੱਜ ਹੈਗੇ ਜਿਨ੍ਹਾਂ ਨੇ ਆਰਡਰ ਕੀਤਾ ਹੈਗਾ, ਉਹਨਾਂ ਨੇ DHS ਨੂੰ ਹਦਾਇਤ ਕੀਤੀ ਹੈ ਕਿ ਉਹ ਨਜ਼ਰਬੰਦਾਂ ਦੀ ਪਛਾਣ ਕਰੇ ਜਿਨ੍ਹਾਂ ਨੂੰ ਜਨ ਸੁਰੱਖਿਆ ਲਈ ਉੱਚ ਖਤਰਾ ਮੰਨਿਆ ਜਾਂਦਾ ਹੈ ਅਤੇ ਜਿਨ੍ਹਾਂ ਨੂੰ ਅੱਗੇ ਵੀ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਹੈ। ਕਹਿੰਦੇ ਆ ਕਿ 24 ਨਵੰਬਰ ਤੱਕ ਅਦਾਲਤ ਨੂੰ ਇਸ ਹੁਕਮ ਦੀ ਪਾਲਣਾ ਕਰਨ ਦੇ ਆਦੇਸ਼ ਦਿੱਤੇ ਗਏ ਆ ਕਿ ਤੁਸੀਂ ਇਹ ਗੱਲ ਹੁਣ ਮੰਨ ਕੇ ਚੱਲੋ ਕਿ ਜੇ ਅਦਾਲਤਾਂ ਇਸ ਪਾਸੇ ਤੁਰ ਪਈਆਂ ਤਾਂ ਜਿਹੜੇ ਹਜ਼ਾਰਾਂ ਲੋਕ ਜਿਹੜੇ ਡਿਟੈਂਸ਼ਨ ਸੈਂਟਰ ਜਿਹੜੇ ਭਰੇ ਜਾ ਰਹੇ ਆ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਇੱਕ ਜੱਜ ਦਾ ਆਰਡਰ ਹੈ ਤੇ ਬਾਕੀ ਥਾਵਾਂ ਤੇ ਵੀ ਇਦਾਂ ਦੇ ਆਰਡਰ ਆ ਸਕਦੇ ਆ। ਅੱਗੇ ਦੇਖਦੇ ਆ ਕਿ ਹੁਣ DHS ਜਾਂ ICE ਵਿਭਾਗ ਦੀ ਕੀ ਅੱਗੇ ਉਹਨਾਂ ਦੀ ਰਣਨੀਤੀ ਹੋਣ ਵਾਲੀ ਹੈ। ਟਰੰਪ ਪ੍ਰਸ਼ਾਸਨ ਹੁਣ ਅੱਗੇ ਕੀ ਕਰੂਗਾ ਕਿ ਉਹ ਇਹਨਾਂ ਨੂੰ ਰਿਹਾ ਕਰਦਾ ਨਹੀਂ ਕਰਦਾ, ਕਿਉਂਕਿ 21 ਨਵੰਬਰ ਦਾ ਟਾਈਮ ਦਿੱਤਾ ਗਿਆ ਹੈ, ਟਾਈਮ ਬਾਉਂਡ ਕੀਤਾ ਗਿਆ ਕਿ ਉਦੋਂ ਤੱਕ ਇਹਨਾਂ ਸਾਰਿਆਂ ਨੂੰ ਇਹਨਾਂ ਦੇ ਪੇਪਰ ਵਰਕ ਪੂਰੇ ਕਰਕੇ ਜਾਂ ਤਾਂ ਇਹਨਾਂ ਨੂੰ ਬੌਂਡ ਪਾ ਕੇ ਛੱਡਿਆ ਜਾਵੇ ਜਾਂ ਜਿਹੜੇ ਹੋਰ ਤਰੀਕੇ ਹੈਗੇ ਆ ਕਿ ਇਹਨਾਂ ਦੇ ਜਿਹੜੇ ਕੇਸ ਚੱਲਦੇ ਆ ਉਦੋਂ ਤੱਕ ਇਹਨਾਂ ਨੂੰ ਜਿੱਦਾਂ ਕਿਸੇ ਨੂੰ GPS tracker ਲਾ ਦਿੰਦੇ ਆ, ਕਿਸੇ ਨੂੰ ਹਾਜ਼ਰੀ ਤੇ ਲਾ ਦਿੰਦੇ ਆ, ਉਸ ਤਰੀਕੇ ਦੇ ਨਾਲ ਇਹਨਾਂ ਨੂੰ ਛੱਡਿਆ ਜਾਵੇ। ਬਾਕੀ ਹੁਣ ਦੇਖੋ DHS ਵਿਭਾਗ ਜਿਹੜਾ ਉਹ ਹਜੇ ਤੱਕ ਮੰਨਣ ਨੂੰ ਤਿਆਰ ਤਾਂ ਹੈ ਨਹੀਂ ਝੰਡ ਸਾਹਿਬ, ਪਰ ਜਿਹੜੀ ਇਹ ਜੱਜ ਨੇ ਜਿਹੜੀ ਚਰਚਾ ਛੇੜ ਦਿੱਤੀ ਆ ਸਭ ਤੋਂ ਵੱਡੀ ਕੰਟਰੀ ਦੇ ਵਿੱਚ ਕਿ ਜਿਹੜੇ ICE ਵਾਲਿਆਂ ਨੇ ਫੜੇ ਆ ਬੰਦੇ ਤੇ ਉਹ ਹੁਣ ਇਹਨਾਂ ਨੂੰ ਛੱਡਣ ਵਾਸਤੇ ਕਹਿ ਰਹੇ ਆ।